ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਸੱਤ ਅੱਠ ਵਹਿੜਾਂ ਦਿਖਾਵਾਂਗੇ, ਕੱਲੀ ਕੱਲੀ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਕਰਦੇ ਹਾਂ ਸ਼ੁਰੂਆਤ। ਸਾਹੀਵਾਲ, ਜਰਸੀ ਤੇ ਐਚ ਐਫ ਹਰ ਇੱਕ ਭਾਂਤਾ ਵੀਰ ਕੋਲ ਮਾਲ ਮਿਲੂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਬੋਲ ਦਿਓ ਵੀਰ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਜੀ, ਪਿੰਡ lohekhra, ਜ਼ਿਲ੍ਹਾ ਸੰਗਰੂਰ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਮੋਬਾਈਲ ਨੰਬਰ ਆਪਣਾ ਜੀ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਇਹ?
ਇਹ ਬਾਈ ਚਾਰ ਵੱਛੀਆਂ ਪਲੂਣਾ ਨੇ ਤੇ ਹਾਂ ਹਾਂ ਬਾਈ, ਇਹਨਾਂ ਦੇ ਮੰਨ ਕੇ ਵੀ ਹਲੇ ਦਿਨ ਪਏ ਨੇ ਵੱਛੀਆਂ ਦੇ ਪੰਦਰਾਂ ਸੋਲਾਂ ਸੋਲਾਂ ਦਿਨ, ਵੀ ਵਧੀਆ ਵੱਛੀਆਂ ਨੇ।
ਠੀਕ ਹੈ, ਇਹ ਪਹਿਲਾ ਨੰਬਰ ਪਲੂਣ। ਠੀਕ ਹੈ,
ਬਾਕੀ ਬਾਈ ਰੇਟ ਜਿੰਨੇ ਵੀ ਆ ਸਾਰਿਆਂ ਦੇ ਵਾਜਬ ਰੇਟ ਹੀ ਹੋਣਗੇ ਬੈੜਾਂ ਦੇ, ਸਾਰਾ ਕੁਝ ਆਪਾਂ ਤੋੜ ਕੇ ਵੀ ਦਿਖਾ ਦਾਂਗੇ।
ਠੀਕ ਹੈ, ਫੇਸ ਕੁਆਲਿਟੀ
ਤੇ ਬਾਕੀ ਜਿੰਨੀਆਂ ਵੱਛੀਆਂ ਨੇ ਕੰਪੈਕਟ ਆਰਡਰ ਦੀਆਂ ਨੇ।
ਠੀਕ ਹੈ। ਇਹਦੇ ਦਿਨ ਕਿਆ ਇੱਕ ਬਾਕੀ ਹੈ?
ਇਹਦੇ ਬਾਈ ਪੰਦਰਾਂ ਦਿਨ ਤਾਂ ਹਲੇ ਊਂ ਪਏ ਆ ਵੱਛੀ ਦੇ, ਮੰਨ ਕੇ ਵੀ ਪੰਦਰਾਂ ਸੋਲਾਂ ਦਿਨ ਨਾਰਮਲ ਪਏ ਆ। ਤੇ ਰਿਕਾਰਡ ਬਾਈ ਯਾਰ ਪੱਚੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਮਰਜ਼ੀ, ਕਿਉਂਕਿ ਬਹੁਤ ਵੱਡੀਆਂ ਵੱਛੀਆਂ ਨੇ ਦੋਨਾਂ ਦੇ ਵਿਚਾਲੇ ਖੜ ਜਾਣਾ ਦੇ।
ਕੀ ਇਹਦਾ ਰਿਕਾਰਡ ਰਹੂ ਦੁੱਧ ਵਾਲਾ? ਠੀਕ ਹੈ, ਜਿਹੜਾ ਆਪਾਂ ਜੋੜਾ ਦੇਖੀਏ ਨੇ, ਜੋੜਾ ਪਲੂਣ ਸੁੰਦਾ, ਹਫਤਾ ਦਸ ਦਿਨ ਬਾਕੀ ਹੈ ਹਨਾ।
ਆਹ ਦੋਨੇ ਪੰਦਰਾਂ ਦਿਨ ਲੈਣੀਆਂ ਬਾਈ, ਕੱਢ ਜਾਣੀਆਂ ਨਾਰਮਲ।
ਠੀਕ, ਪੰਦਰਾਂ ਪੰਦਰਾਂ ਦਿਨ
ਬਾਕੀ ਹੋਰ ਆ ਬਾਈ ਹੈਗੀਆਂ ਜਮਾਂ ਸਿਰੇ ਵਾਲੀਆਂ ਹੀ ਨੇ। ਦੇਖ ਇਹਦੀ ਕਿੱਥੋਂ ਬਣਾਵਟ ਦੇ ਕਿੱਥੋਂ ਸਟਾਰਟ ਹੁੰਦੀ ਆ, ਬਰੀਡ ਬਰੂਡ ਦੀਆਂ ਬਹੁਤ ਵਧੀਆ ਨੇ।
ਸਵੈਲਿੰਗ ਪਾਉਣ ਲੱਗ ਗਈ ਹਨਾ।
ਬਾਕੀ ਬਾਈ ਰੇਟ ਜਮਾ ਇਹਨਾਂ ਦੇ ਵਾਜਬ ਸਤੱਤਰ ਸਤੱਤਰ ਹਜ਼ਾਰ ਦੀਆਂ ਵੱਛੀਆਂ ਦੇ।
ਮੰਨ ਲਾ ਜੋੜਾ ਡੇਢ ਲੱਖ ਦਾ ਦੇ ਦਾਂਗੇ,
ਹਾਂ, ਜਿੱਥੇ ਮਰਜ਼ੀ ਟਰਾਈ ਕਰ ਲੈ ਯਾਰ, ਰੇਟ ਦੀ ਅੱਜ ਵਾਲੇ ਟਾਈਮ 'ਚ ਚਾਹੇ ਸਾਰੀ YouTube ਪੱਟ ਕੇ ਫਰੋਲ ਦੇ, ਇਹ ਭਾਅ 'ਚ ਏਡੀਆਂ ਏਡੀਆਂ ਵੱਛੀਆਂ ਮਿਲ ਜਾਣ, ਆਪਣੀ ਗਾਰੰਟੀ ਆ।
ਜਾਇਜ਼ ਗੱਲ ਆ।
ਤੂੰ ਵੀ ਰੋਜ਼ ਵੀਡੀਓ ਬਣਾਉਣ ਜਾਂਦਾ, ਮੰਨ ਲਾ ਹੀਰੇ ਨੇ ਬਾਈ, ਮੰਨ ਕੇ ਚੱਲ ਪਾ ਨਾਰਮਲ ਵੱਛੀਆਂ ਜਿੱਦਣ ਤਿਆਰ ਹੋ ਗਈਆਂ ਨੱਬੇ ਤੋਂ ਪਲੱਸ ਲੱਖ ਦੇ ਵਿੱਚ ਵਿਕਣਗੀਆਂ।
ਨਹੀਂ ਆ ਪਲੂਣ ਘਰੋਂ ਬੰਦਾ ਪਕਾਊ ਕਰਦਾ ਨਹੀਂ। ਜੇ ਪ੍ਰਦੀਪ ਜੇ ਜਿਹਨੇ ਕਿਹੜਾ ਵੇਚੀ ਹੋਣੀ ਆ, ਅਗਲਾ ਤਿਆਰ ਕਰੀ ਲੱਖ ਤੋਂ ਬਾਹਰ ਮੰਗਿਆ ਹੋਊਗਾ।
ਵੀਰੇ ਯਾਰ ਦੇਖ, ਮੁੱਲ ਮੈਥੋਂ ਵੀ ਬਹੁਤ ਮੰਗਿਆ ਸੀ, ਪਰ ਆਪਾਂ ਹਾਂ ਨਹੀਂ ਬਾਈ ਸਵਾ ਸਵਾ ਲੱਖ ਰੁਪਏ ਮੰਗਿਆ ਸੀ, ਪਰ ਆਪਾਂ ਉਹਨੂੰ ਇਹ ਗੱਲ ਕਹੀ ਮੈਂ ਬਾਈ ਥੋੜਾ ਬਾਜ਼ਾਰ ਦਾ ਗੇੜਾ ਖਾਦਾ ਹੋਇਆ ਤੇ ਆਪਣੇ ਕੋਲੇ ਭਾਅ ਚਾਹੀਏ ਵੀਰੇ, ਆਪਾਂ ਭਾਅ ਚ ਬਾਹਰ ਕੱਢ ਕੇ ਦਿਖਾ,
ਜਾਇਜ਼ ਗੱਲ ਆ, ਡੇਢ ਲੱਖ ਦਾ ਜੋੜਾ ਤੋਰ ਦੀ ਤੋਰ ਦੋ। ਸੋ ਫਿਰ ਉਹ ਜੋੜੇ ਦਾ ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਤੇ ਤੋਰੇ ਤਾਰੇ ਵਾਲੇ ਪਾਸੇ ਤੋਰਦੇ ਇਹਨਾਂ ਨੂੰ, ਤੇ ਥਣ ਲੇਵੇ ਦੇ ਪੂਰੇ ਸਾਫ ਸੁਥਰੇ, ਪਲੂਣ ਪਹਿਲਾ ਸੂਆ ਤੇ ਫੁੱਲ ਸਾਈਜ਼ ਦੇ ਵਿੱਚ ਆ।
ਕੰਪੈਕਟ ਆਰਡਰ ਦੀਆਂ ਨੇ ਬਾਈ।
ਪ੍ਰਦੀਪ ਕਾਰ ਦੀ ਨਹੀਂ ਦੂਜੇ ਪਾਸੇ ਗੱਡੀ ਦੀ ਡਿਜ਼ਾਈਨ।
ਹਾਂ ਬਾਈ ਬਰੀਡ, ਬਾਕੀ ਬਾਈ ਬੱਚੇ ਬਰੀਡ ਵਾਲੇ ਬੱਚੇ ਨੇ ਵੀ ਯਾਰ।
ਠੀਕ ਹੈ,
ਇੰਨਾ ਢਿੱਲੋਂ ਆਪਾਂ ਇਹ ਗੱਲ ਦਾ ਚੈਲੰਜ ਹੀ ਇੱਕ ਤਰ੍ਹਾਂ ਦਾ ਵੀ ਜਿੰਨੀਆਂ ਵਹਿੜਾਂ ਆਪਾਂ ਵੀਡੀਓ 'ਚ ਦਿਖਾਵਾਂਗੇ ਯਾਰ ਪੂਰੀ ਸਾਰਾ YouTube ਪੱਟ ਕੇ ਫਰੋਲ ਲੈਣ, ਵੀ ਜੇ ਇਦਾਂ ਦੀਆਂ ਬੱਚੀਆਂ ਯਾਰ ਡੇਢ ਲੱਖ ਦਾ ਕੋਈ ਜੋੜਾ ਦੇ ਆਪਣੀ ਜ਼ਿੰਮੇਵਾਰੀ ਆ।
ਰੇਟ ਨਹੀਂ ਮਿਲਦਾ ਇਹ।
ਜੇ ਕੋਈ ਐਂ ਕਹਦੇ ਮੈਂ ਦੇ ਦੂੰ, ਲੈ ਮੈਨੂੰ ਦੇ ਦੇ।
ਜਾਇਜ਼ ਗੱਲ, ਜਾਇਜ਼ ਗੱਲ। ਸੋ ਡੇਢ ਲੱਖ ਦਾ ਜੋੜਾ ਤੁਹਾਡੀ ਗੱਡੀ ਚੜ ਜੂਗਾ ਤੇ ਥਣਾ ਥੁਣਾ ਦੇ ਓਕੇ ਜਮਾ।
ਬਰੀਡ ਬਰੀਡ ਦੇਖ ਇੱਕ ਨੰਬਰ ਬਾਈ, ਚਾਰੇ ਥਾਣੇ ਬੂੰਦ ਬੂੰਦ ਆਉਂਦੀ ਆ ਹਲੇ ਤਾਂ, ਪੰਦਰਾਂ ਪੰਦਰਾਂ ਦਿਨ ਪਏ ਨੇ।
ਠੀਕ ਹੈ,
ਕੱਦ ਬੈੱਡ ਐਡੀ ਕੁਆਲਿਟੀ ਵਾਲੇ ਪੱਖ ਤੋਂ ਦੇਖ ਢਿੱਲੋਂ, ਹੁਣ ਬਰੀਡ ਕਿੰਨੀ ਆਈ ਬੱਚੀ ਦੀ, ਚਾਰ ਚਾਰ ਦੰਦ ਨੇ ਬਾਈ, ਤਾਂ ਹੀ ਤਾਂ ਐਡੇ ਐਡੇ ਸਾਈਜ਼ ਨੇ ਬਾਈ ਯਾਰ ਕਰਮ ਵਾਲੀਆਂ ਦੇ।
ਪੂਰੀ ਸਾਫ ਸੁਥਰੀ। ਦੰਦੋ ਕਿਵੇਂ ਸੀ? ਚੌਗੀਆਂ ਚੌਗੀਆਂ ਮੂੰਹੋਂ ਹਨਾ। ਤੇ ਡੇਢ ਲੱਖ ਦਾ ਜੋੜਾ ਮਿਲ ਜੂਗਾ, ਜਿੰਦ ਜਾਨ ਬਰੀਡ ਕੁਆਲਿਟੀ ਪੂਰੀ ਫੁੱਲ ਇਹਨਾਂ।
ਆ ਆਪਾਂ ਲੈਂਦੇ ਰਹੇ ਢਿੱਲੋਂ ਆਪਾਂ ਲੱਖ ਤੋਂ
ਤੇ ਵੀਰੇ ਅੱਗੇ ਤੀਜੇ ਨੰਬਰ ਆਪਣੇ ਸਾਹੀਵਾਲ ਦੇਖਦੇ ਆ।
ਦੂਜਾ ਸੂਆ ਸੂਗੀ ਬਾਈ ਜੀ, ਤੇ ਮਾਲਕਾਂ ਦੀ ਰਿਪੋਰਟ ਦੁੱਧ ਦੀ ਖੈਰ ਜ਼ਿਆਦਾ ਦੱਸੀ ਹੈ, ਪਰ ਆਪਾਂ ਨਹੀਂ ਬਾਈ ਜੀ, ਜੇ ਕੋਈ ਲਊਗਾ ਵੀਹ ਕਿਲੋ ਦੁੱਧ ਮੰਨ ਕੇ ਲਊ।
ਤੇ ਬਾਡੀ ਦੇਖ ਕੇ ਤਾਂ ਚਾਹੇ ਤੀਹ ਕਹਿ ਦੇ।
ਨਹੀਂ, ਪੱਚੀ ਕਿਲੋ ਮਾਲਕਾਂ ਨੇ ਆਪਾਂ ਨੂੰ ਦੁੱਧ ਦੱਸਿਆ, ਛੇ ਦੰਦ ਆ, ਦੂਜਾ ਸੂਆ, ਹਲੇ ਦਸ ਦਿਨਾਂ ਦੀ ਕੱਚੀ ਆ।
ਠੀਕ ਹੈ, ਪਿਓਰ ਸਾਹੀਵਾਲ ਹਨਾ।
ਚਾਰੇ ਥਣਾਂ ਦੇ ਵਿੱਚੋਂ ਬੜੀ ਟੌਪ ਦੀ ਨਗੀਨਾ ਹੀ ਹੈ ਤਾਂ। ਬਾਕੀ ਬਾਈ ਜਿਹੜਾ ਰੇਟ ਹੈ ਇਹਦਾ ਜਮੀ ਵਾਜਬ ਰੇਟ ਆ, ਮੰਨ ਕੇ ਵੀ ਅਠੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ
ਹੂੰ ਤੇ ਤਿਆਰ ਹੋ ਗਈ ਤਾਂ ਲਾਂਗ ਦੀ ਕਾਪੀ ਵਾਲੀ ਹੈ ਨਾ।
ਬਾਈ, ਲੱਖ ਤੋਂ ਬਾਹਰ। ਜੇ ਸਾਰੇ ਪਹਿਲਾਂ ਵੀ ਆਪਾਂ ਗੱਲ ਕਰੇ ਵੀ ਜਾਨਵਰ ਦੇ।
ਇੱਕ ਆਪਾਂ ਤੇਰੇ ਪੁਰਾਣੇ ਘਰੇ ਪਾਈ ਸੀ ਉਧਰ, ਬਹੁਤ ਵਧੀਆ ਜਿਹਾ ਸਾਹੀਵਾਲ ਸੀ ਹਨਾ।
ਹਾਂ, ਉਹ ਬਾਈ ਕਿਲੋ ਦੁੱਧ ਦਿੱਤਾ ਬਾਈ ਉਹਨੇ।
ਜਾਇਜ਼ ਗੱਲ, ਬਹੁਤ ਚੰਗਾ ਲੇਵਲ, ਕੱਚੀ ਆ ਹਾਲੇ ਹਨਾ,
ਇਹ ਹਫਤਾ ਲੈ ਜੂਗੀ ਨਾਰਮਲ। ਬਾਕੀ ਜਿੰਨੀਆਂ ਗਾਵਾਂ ਆਪਾਂ ਦਿਖਾਵਾਂਗੇ ਬਾਈ ਯਾਰ, ਰੇਟ ਵਾਲਾ ਤਾਂ ਚੈਲੰਜ ਵਾਲਾ ਕੰਮ ਹੀ ਅੱਜ ਆਪਣਾ ਸਾਰੀਆਂ ਦੀ।
ਤੇ ਸਾਫ ਸੁਥਰੀ ਝੋਲੀ ਝਾਲੀ ਹਨਾ, ਮਿਲਕ ਵੇਨ ਬਹੁਤ ਚੰਗੀ ਆ।
ਬਹੁਤ ਵਧੀਆ ਬਾਈ, ਚਾਰੇ ਥਣਾਂ
ਸੋ ਫਿਰ ਠੰਡੀ ਠੁੰਡੀ ਦੇਖੋ ਜਮਾ, ਕਿਆ ਬਾਤ ਆ, ਬੜੀ ਸਾਫ ਸੁਥਰੀ ਹੈ ਨਾ ਪੂਰੀ ਜਮਾ।
ਬਾਈ ਬਹੁਤ ਵਧੀਆ ਬਾਈ, ਐਨ ਸ਼ਾਂਤ ਸੁਭਾਅ ਦੀ ਆ ਯਾਰ, ਐਨ ਵਧੀਆ, ਪੂਰੀ ਵਧੀਆ ਬਾਈ ਕਰਮਾਂ ਵਾਲੀ।
ਠੀਕ ਹੈ, ਸ਼ਾਂਤ ਸੁਭਾਅ ਦੇ, ਹੱਥ ਜਿਵੇਂ ਮਰਜ਼ੀ ਫੇਰੀ ਚੱਲੋ ਹਨਾ।
ਬਾਕੀ ਬਾਈ ਘਰੇਲੂ ਹੱਥੀ ਚਵਾਈ ਤੋਂ ਆਈ ਹੈ, ਕਿਹੜਾ ਕੋਈ ਬੱਗ ਵਾਲੀ ਗਾਂਗੀ।
ਠੀਕ ਹੈ, ਇਹਦਾ ਭਾਅ ਦੱਸਿਆ ਆਪਾਂ
ਅਠੱਤਰ ਹਜ਼ਾਰ ਰੁਪਏ ਬਾਈ, ਜਿੱਥੇ ਜਿਵੇਂ ਹੁਣ ਮੱਝ ਦੇ ਅੱਜ ਲਾ ਲਾ ਵੀ ਚਲੋ ਆਪਾਂ ਵੀ ਲੈ ਗਏ, ਦੋ ਦੋ ਲੱਖ ਰੁਪਏ ਨਾਰਮਲ ਰੇਟ ਹੋਇਆ ਪਿਆ ਬਾਈ।
ਹੋਇਆ ਪਿਆ, ਜਿਹੜੇ ਤੂੰ ਢਾਈ ਮੰਗਦਾ ਮੂਹਰੇ ਦੋ ਤੇਰਾ ਵੀ ਲਾਇਆ ਹੁੰਦਾ।
ਲਾਉਣਾ ਪੈਂਦਾ ਬਾਈ ਯਾਰ, ਕਰ ਮੂਹਰੇ ਲਾਏ ਬਣਾ ਕੋਈ ਦਿੰਦੇ ਹੀ ਨਹੀਂ। ਬਾਕੀ ਵਧੀਆ ਜਾਨਵਰ ਆ, ਜਿਹਦੇ ਜਾਊਗੀ ਗੁਣ ਗਾਊਗਾ।
ਠੀਕ ਹੈ, ਅਠੱਤਰ ਹਜ਼ਾਰ ਦੇ ਵਿੱਚ ਵੀਹ ਕਿਲੋ ਦੁੱਧ ਤੋਂ ਉੱਪਰ ਦਊਗੀ ਇਹ,
ਮਾਲਕ ਨੇ ਚੌਵੀ ਪੱਚੀ ਕਿਹਾ, ਪਰ ਆਪਾਂ ਵੀਹ ਕਹਿੰਦੇ ਆ ਬਾਈ।
ਜਾਇਜ਼ ਗੱਲ ਆ। ਤੇ ਝੋਲੀ ਝਾਲੀ ਬਹੁਤ ਚੰਗੀ ਹੈ ਨਾ, ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ।
ਵਜਨ ਵਜੂਦ ਸਾਰਾ ਕੁਝ, ਵੱਡੀ ਬੁੱਢੀ ਬਹੁਤ ਸਾਰਾ ਕੁਝ ਵਧੀਆ ਬਾਈ, ਘਰੋਂ ਘਰੋਂ ਆਈ ਆ। ਬਾਕੀ ਜਰਸੀ ਬਾਈ ਮੰਨ ਕੇ ਹਲੇ ਕੱਚੀ ਆ ਥੋੜੀ ਜਿਹੀ, ਹਲੇ ਵੀ ਹਫਤਾ ਲੈ ਜੂ ਕਰਮ ਵਾਲੀ।
ਅੱਗੇ ਫਿਰ ਜਰਸੀ ਦਾ ਕੋਬਰਾ ਦੇਖੀ ਜਾਂਦੇ, ਪਰ ਜਿੱਦੇ ਬਣ ਗਈ ਰਿਕਾਰਡ ਤੋੜ ਦੂ।
ਹਾਂ ਬਾਈ, ਇਹਦੀ ਵੀਡੀਓ ਉੱਦੀ ਦਿਖਾਵਾਂਗੇ, ਜੇ ਕੋਈ ਹੋਇਆ ਸ਼ੌਕੀਨ ਆਪ ਨੂੰ ਫੋਨ ਕਰ ਆ। ਤੋਰ ਪਤਵਾਰ।
ਇਹ ਤਾਂ ਮੂਸੇ ਵਾਲੇ ਦੇ ਗਾਣੇ ਕੋ ਚੱਲੂ।
ਹਾਂ, ਜਿੱਦਣ ਤਿਆਰ ਹੋਈ ਇਹਦੀ ਉਦੋਂ ਹੀ ਕੱਢਾਂਗੇ ਇਹਨੂੰ ਹੁਣ ਹਫਤਾ।
ਅੱਛਾ, ਹਾਲੇ ਕੱਚੀ ਹੈ, ਇਹਦੀ ਗੱਲਬਾਤ ਫੇਰ ਹੀ ਕਰਾਂਗੇ।
ਹਾਂ, ਜੇ ਕੋਈ ਹੋਊਗਾ ਸ਼ੌਕੀਨ ਹਫਤੇ ਦੀ ਕੱਚੀ ਲੈਣਾ ਤਾਂ ਗੱਲ ਕਰ ਲਓ।
ਠੀਕ ਹੈ, ਵੈਸੇ ਆਪਾਂ ਦਿਖਾ ਵੀ ਦਿੰਨੇ ਆ ਡਿਟੇਲ ਇਹਦੀ ਵੀਰ ਤੋਂ ਪੁੱਛਦੇ, ਕੱਚੀ ਵਾਲੇ ਹਨਾ।
ਹਾਂ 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 ਬਾਈ,
ਠੀਕ ਹੈ, ਤੇ ਜਿਹੜੀ ਇਹ ਦੇਖੀ ਨੇ ਆਪਾਂ ਕਾਲੀ, ਠੀਕ ਹੈ,
ਇਹ ਵੀ ਬੱਚੀ ਬਾਈ ਚੌਗੀ ਆ, ਤੇ ਮੰਨ ਕੇ ਚੱਲ ਪਾ ਵੀ ਅੱਜ ਹਫਤਾ ਬਾਕੀ ਆ। ਰੇਟ ਵਾਲੀ ਫੇਰ ਗੱਲ ਆ ਗਈ ਬਾਈ, ਕੁੱਲ ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂ।
ਪੈਂਹਠ ਹਜ਼ਾਰ ਓਨਲੀ।
ਹਾਂ, ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇਊ, ਸਵੈਲਿੰਗ ਪਾਉਣੀ ਸਟਾਰਟ ਕਰ ਗਈ।
ਠੀਕ ਹੈ, ਦੋਂਦੀ ਹੋਊ ਮੇਰੇ ਹਿਸਾਬ ਨਾਲ।
ਨਹੀਂ ਚੌਕੀ ਵੀਰੇ, ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕ ਲੈ, ਸਰੀਰਕ ਢਾਂਚਾ।
ਚ
ਇੱਕ ਗੱਲ ਹੋਰ ਆ ਬਾਈ, ਕਿਤੇ ਅਗਲਾ ਇਹ ਨਾ ਕਹਦੇ ਵੀ ਰੇਟ ਇਹਨਾਂ ਦੇ ਵਾਜਬ ਜੇ ਕਰ ਰੱਖੇ ਨੇ, ਵੀ ਪਤਾ ਨਹੀਂ ਛੋਟੀਆਂ ਨਾ ਹੋਣ, ਵੱਡੀਆਂ ਵੱਡੀਆਂ ਵਹਿੜਾਂ ਨੇ।
ਆ ਗੱਡੀ ਕੋਲ ਨੂੰ ਘੁਮਾ, ਗੱਡੀ ਜਿੱਡੀ ਵਹਿੜ ਆ ਜਮਾ।
ਘੁਮਾ ਗੱਡੀ। ਤੇ ਪਿੱਛੋਂ ਚੌੜੀ, ਅੱਡਰ ਦੀ ਕੁਆਲਿਟੀ, ਅਠਾਰਾਂ ਤੋਂ ਵੀਹ ਕਿਲੋ ਮੁੱਠੀ ਦਾ ਥਣ ਆ ਬਾਈ, ਇਹ ਥੋੜੀ ਸਵੈਲਿੰਗ ਪਾ ਗਈ ਕਰਮਾਂ ਵਾਲੀ।
ਠੀਕ ਹੈ,
ਬਾਕੀ ਰੇਟ ਜਮੀ ਬਾਈ ਯਾਰ ਵਾਜਬ ਰੇਟ ਹੈ ਵੀ ਚੱਲ ਜਿੰਨੇ ਆਪਾਂ ਜੇਬ 'ਚ ਪਾਉਣੇ ਆ।
ਜਾਇਜ਼ ਗੱਲ ਆ ਜਮਾ।
ਹਾਂ,
ਸੋ ਦੇਖੋ ਕੱਦ ਕੁੱਦ ਬਹੁਤ ਚੰਗਾ, ਸਵੈਲਿੰਗ ਪਾਉਣ ਲੱਗ।
ਇਹ ਕੋਈ ਵੇਚਣ ਵਾਲਾ ਵੀ ਬੰਦਾ ਲੈ ਗਿਆ ਢਿੱਲੋਂ, ਪਚੱਤਰ ਹਜ਼ਾਰ ਦੀ ਬੱਚੀ ਤਿਆਰ ਕਰਕੇ ਵੇਚੂ ਬਾਈ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਹਾਂ,
ਸੋ ਬਹੁਤ ਸਾਫ ਸੁਥਰੀ ਚੰਗੀ ਸਵੈਲਿੰਗ ਪਾਈ ਜਾਂਦੀ ਹੈ, ਦਿਨ ਕੁਝ ਕੁ ਕਰਮ ਵਾਲੀ ਲੈਂਦੀ ਪਈ ਹੈ ਹਜੇ। ਤੇ ਜਿਹੜੀ ਆਪਾਂ ਇਹ ਬੱਚੀ ਦੇਖੀ ਨੇ, ਕਿਹੜਾ ਸੂਆ ਸੂਈ ਆ ਬੱਚਾ ਇਹਦਾ?
ਇਹ ਵੀ ਬਾਈ ਚੌਕੀ ਆ ਪਲੂਣ। ਹਾਂ, ਇਹ ਦੱਸਿਆ ਆਪਾਂ ਚਾਰ ਬੱਚੀਆਂ ਪਲੂਣਾਂ ਨੇ ਆਪਣੇ ਕੋਲ, ਸੂਈ ਸਵਾਈ ਤਾਜੀ ਰਾਤ ਦੀ।
ਠੀਕ ਹੈ, ਸੂਈ ਸੋਈ ਹੈ। ਤੋਰ ਦੇ ਬਾਹਰ ਨੂੰ, ਜੇਰ ਜੂ ਰੋਕਿਆ ਜਮਾ।
ਤੋਰ ਸਾਰਾ ਕੁਝ ਓਕੇ ਦੀ ਰਿਪੋਰਟ।
ਕਿੰਨਾ ਕੁ ਬੋਲਾ ਚੋਇਆ ਇਹਦਾ?
ਬੋਲਾ ਬਾਈ ਯਾਰ, ਐਵੇਂ ਐਵੇਂ ਲੋਕਾਂ ਵਾਂਗੂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ। ਕਹਦੀਏ ਬਈ ਅੱਠ ਕਿਲੋ ਚੋਇਆ, ਦਸ ਕਿਲੋ, ਵੀਰੇ ਚਾਰ ਤੋਂ ਪੰਜ ਕਿਲੋ ਬੋਲੀ ਕੱਢੀ ਸੀ, ਉਹ ਵੀ ਤਾਂ ਵੀ ਆਪਾਂ ਵੀਡੀਓ ਬਣਾਉਣੀ ਆ।
ਠੀਕ
ਕਈ ਵਾਰ ਕੀ ਹੁੰਦਾਗਾ, ਅਗਲਾ ਕਹਿੰਦਾ ਲੇਵਾ ਤਾਂ ਹੈ ਨਹੀਂ, ਕਿਉਂਕਿ ਫਿਰ ਦੂਸਰੇ ਪਾਸੇ ਹੋ ਜਾਂਦਾ ਅਗਲਾ, ਹਨਾ।
ਜੈ ਜੈ ਦੁਨੀਆ ਦਾ ਦਾਤ ਜੰਮੂ ਇੱਕ ਪਾਸੇ, ਦੁਨੀਆ ਦੋ ਪਾਸੇ।
ਹਾਂ ਹਾਂ ਬਾਈ, ਕਿਉਂਕਿ ਆਪਾਂ ਬਾਈ ਉਹ ਨਹੀਂ ਚਾਰ ਕਿਲੋ, ਚਾਰ ਤੋਂ ਪੰਜ ਕਿਲੋ।
ਬਾਕੀ ਪਲੂਣ ਦਾ ਜਿੰਨੀ ਚੌਦਾਂ ਘੰਟੇ ਬਾਅਦ ਫਿਰ ਬਣਦੀ ਹੈ।
ਹਾਂ ਬਾਈ ਹਾਂ,
ਸੋ ਦੇਖੋ ਕੱਦ ਘੱਟ ਬਹੁਤ, ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਵੀਹ ਕਿਲੋ ਮੰਨ ਲੈ ਬਾਈ, ਐਵੇਂ ਕਹਦੇ ਪੱਚੀ ਖਾਣ ਲੱਗਿਆ ਨੋਕ ਵਾਲਾ।
ਵੀਹ ਕਿਲੋ ਦੁੱਧ ਮੰਨ ਕੇ ਲੈ ਲੇ। ਠੀਕ ਹੈ,
ਬਾਕੀ ਵੱਡੀ ਗੱਲ ਹੋਰ ਆ ਬਾਈ ਯਾਰ, ਹੁਣ ਰੇਟ ਵਾਲੀ ਫੇਰ ਗੱਲ ਆ ਗਈ, ਬਹੱਤਰ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ।
ਸਾਰਾ ਵੀਹ ਕਿਲੋ ਬਾਈ, ਗਰੰਟੀ ਤੇ ਲੈ ਜੇ ਯਾਰ, ਹੋਰ ਦੱਸ।
ਬਹੱਤਰ ਹਜ਼ਾਰ ਦੀ। ਕਿੰਨਾ ਦੁੱਧ ਮੰਨ ਕੇ ਪੈਸੇ ਲਾ? ਸੋ ਵੀਹ ਕਿਲੋ ਦੁੱਧ ਵਾਲੀ ਬਹੱਤਰ।
ਜੇ ਇਹਨੇ ਨਾ ਦੁੱਧ ਦਿੱਤਾ ਢਿੱਲੋਂ, ਕੌਣ ਕਿਹੜੀ ਦਊਗੀ? ਦੇਖ ਬਰੀਕ ਕਿੰਨੀ ਆ।
ਠੀਕ ਹੈ, ਬੱਚਾ ਕੀ ਆ?
ਮੇਲ ਆ ਬਾਈ ਪਿੱਛੇ।
ਬੱਚਾ ਮੇਲ ਕਾਫ ਆ, ਜੇਰ ਜਾਂ ਪਟਾਨਾ ਹਨਾ।
ਸਾਰਾ ਕੁਝ ਜਿੰਨੀਆਂ ਵੜਾਂ ਦਿਖਾਈਆਂ ਨੇ ਬਾਈ ਯਾਰ, ਮੰਨ ਕੇ ਇਹੋ ਜਿਹੇ ਰੇਟ ਕਿਤੇ ਨਹੀਂ ਮਿਲਦੇ ਹੈਗੇ। ਇਹ ਸਿਰਫ ਐ ਹੁੰਦਾ ਵੀ ਚੱਲ ਦੋ ਹਜ਼ਾਰ ਚਾਰ ਹਜ਼ਾਰ ਬਣਿਆ ਤੇ ਗਈ।
ਠੀਕ ਹੈ। ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।